ਆਮ ਆਦਮੀ ਪਾਰਟੀ ਵੱਲੋਂ ਕਰਤਤਾ ਗਿਆ ਚੰਗਾ ਉਪਰਾਲਾ ਸਿਸ਼ਵਾ ਰੋਡ ਦੇ ਨਾਲੇ ਨੂੰ ਬੰਦ ਕਰ ਪਾਈ ਪਾਣ ਦਾ ਕੰਮ ਹੋਇਆ ਸ਼ੁਰੂ ਪਹਿਲਾ ਚਰਨ ਅੱਜ ਸ਼ੁਰੂ ਕਰ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹ ਜਿਹੜਾ ਨੀਂਦ ਜਿਆਦਾ ਆਉਣ ਤੋਂ ਪਹਿਲਾਂ ਪਹਿਲੀ ਇਹ ਪ੍ਰੋਜੈਕਟ ਨੂੰ ਪੂਰਾ ਕਰ ਦਿੱਤਾ ਜਾਵੇ ਇਲਾਕੇ ਦੀ ਐਮਐਲਏ ਤੇ ਸਾਡੀ ਮੰਤਰੀ ਮੇਰੀ ਭੈਣ ਅਨਮੋਲ ਗਗਨਮਾਨ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਪਿਤਾ ਸਮਾਨ ਸਾਡੇ ਬਡੇ ਭਾਈ ਚੌਧਾ ਸਿੰਘ ਜੀ ਮਾਨ ਅੱਜ ਆਏ ਹੈ ਇਹਨਾਂ ਨੇ ਉਦਘਾਟਨ ਕਰਿਆ ਮੈਨੂੰ ਇੰਨੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਨੂੰ ਅੱਜ ਰੋਕ ਨਹੀਂ ਸਕਦਾ ਜੋ ਮੇਰਾ ਇੱਕ ਸੁਪਨਾ ਦਾ ਇਲੈਕਸ਼ਨ ਲੜਨੇ ਦਾ ਲੜਿਆ ਔਰ ਜਿੱਤਿਆ ਵੀ ਔਰ ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ ਉਹ ਸੁਪਨਾਏ ਸੀ ਮੈਂ ਇਸ ਸਮਾ ਰੋਡ ਦੇ ਨਾਲੇ ਦਾ ਕੁਝ ਕਰ ਸਕਾਂ ਜੇ 20-25 ਸਾਲ ਤੇ ਕੰਮ ਲਟਕਿਆ ਹੋਇਆ ਤਾਂ ਮੈਂ ਬਹਾਦਰ ਐਮਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ ਇਹ ਜੇ ਇਨਸਾਨਾਂ ਨੂੰ ਅੱਗੇ ਆ ਕੇ ਕੰਮ ਜਿਹੜੇ ਕਰਦੇ ਆ ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ ਜਿਹੜੇ ਅਮੀ ਡੰਮੀ ਪ੍ਰਧਾਨ ਬਣ ਜਿੰਦੇ ਆ ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ ਮੈਂ ਕਿ ਜਿਹੜਾ ਇਹ ਨਰਕ ਦੀ ਜ਼ਿੰਦਗੀ ਸਾਡੇ ਦੁਕਾਨਦਾਰ ਜੀ ਰਹੇ ਤੇ ਅੱਜ ਕੁਝ ਸਾਨੂੰ ਰਾਹਤ ਮਿਲੀ ਹੈ ਔਰ ਮੇਰੀ ਹੱਥ ਬਨ ਕੇ ਬੈਂਤੀਆ ਨਗਰ ਕਾਉਂਸਲ ਦੇ ਸਾਰੇ ਸਾਡੇ ਜਿਹੜੇ ਕੁਰਸੀ ਤੇ ਬਰਾਜਮ ਹੈ ਨੇ ਸਾਡੇ ਭਰਾ ਜਿਹੜੇ ਵੀ ਬੈਠੇ ਆਂ ਬਈ ਸ਼ਹਿਰ ਬਾਰੇ ਸੋਚੋ ਨਾ ਕਿ ਤੁਸੀਂ ਆਪਣਾ ਸਵਾਰਥ ਸੋਚੋ ਕਿ ਉਹ ਪਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੈਗੀ ਔਰ ਅਸੀਂ ਇਹ ਜਿਹੜਾ ਪ੍ਰੋਜੈਕਟ ਸੀਗਾ ਇਹ ਹੈ ਨਹੀਂ ਸੀਗਾ ਮੈਂ ਤੁਹਾਨੂੰ ਸੱਚ ਕਹਿਣਾ ਇਹ ਹੈ ਨਹੀਂ ਸੀਗਾ ਮੰਤਰੀ ਜੀ ਨੇ ਆਪਣੇ ਆਦੇਸ਼ ਜਾਰੀ ਕਰਕੇ ਪ੍ਰਸ਼ਾਸਨ ਨੂੰ ਕਿਹਾ ਐਸਓ ਸਾਹਿਬ ਖੜੇ ਆ ਸਾਡੇ ਕੋਲ ਐਸਓ ਸਾਹਿਬ ਨੂੰ ਹਦਾਇਤ ਕਰੀ ਗਈ ਕਿ ਇਹ ਕੰਮ ਤੁਸੀਂ ਜੇ ਪੱਟਿਆ ਤਾਂ ਇਹਨੂੰ ਸਿਰੇ ਲਾਓ ਮੈਂ ਸਚਾਈ ਤੁਹਾਨੂੰ ਦੱਸ ਰਿਹਾ ਇਹਦੇ ਵਿੱਚ ਜੇ ਹੁਣ ਵੀ ਕੋਈ ਸਿਆਸਤ ਕਰੂਗਾ ਤਾਂ ਪਾਪਾਂ ਦਾ ਭਾਗੀ ਹੋਊਗਾ ਸ਼ਹਿਰ ਦਾ ਦੁਖੀ ਹੋਊਗਾ ਕੇ ਸਰਕਾਰ ਦੀ ਡਿਊਟੀ ਸਰਕਾਰ ਕਰੂਗੀ ਪਰ ਜਿਹੜੀ ਪ੍ਰਧਾਨ ਦੀ ਡਿਊਟੀ ਹੈ ਜਿਹੜਾ ਕੁਰਸੀ ਤੇ ਬੈਠਾ ਉਹ ਆਪਣੀ ਡਿਊਟੀ ਪੂਰੀ ਕਰੇ ਲੋਕਾਂ ਦਾ ਬੇਵਕੂਫ ਨਾ ਬਣਾਵੇ ਹੁਣ ਪਿੱਛੇ ਸਿੰਘਪਰਾ ਰੋਡ ਬਣੀ ਆ ਮਾਨ ਸਾਹਿਬ ਆਕੇ ਸ਼ੁਰੂ ਕਰਾ ਕੇ ਗਏ ਪ੍ਰੋਜੈਕਟ ਸਾਰਾ ਆਰਾ ਪਾਕੇ ਕਹਿੰਦਾ ਮੈਂ ਬਣਾਈ ਆ ਸਹਿਨ ਤਾਂ ਉਹਨੇ ਕਰੇ ਨਹੀਂ ਕਿਉਂਕਿ ਸਾਰੇ ਪ੍ਰਸ਼ਾਸਨ ਨੇ ਸਹਿਰ ਕਰਤੇ ਸੀ ਇੱਕ ਆਪਣੀ ਰਾਜਨੀਤੀ ਚਮਕਾਉਣੇ ਵਾਸਤੇ ਉਸ ਬੰਦੇ ਨੇ ਸਾਈਨ ਨਹੀਂ ਕਰੇ ਪਰ ਪਰ ਸ਼ਹਿਰ ਦਾ ਮਾੜਾ ਨਾ ਸੋਚ ਕੰਮ ਕਰ ਜੇ ਤੈਨੂੰ ਰੱਬ ਨੇ ਚੈੱਕ ਸਾਈਨ ਕਰਨ ਦੇ ਪੈਸਾ ਵਰਤਣ ਦੇ ਤੈਨੂੰ ਮੌਕਾ ਦਿੱਤਾ ਹੈ ਨਾ ਤਾਂ ਪੈਸੇ ਨੂੰ ਵਰਤ ਲੈ ਲੋਕਾਂ ਦਾ ਪੈਸਾ ਬਹੁਤ ਵਿਆ ਲੋਕ ਵੀ ਅਸੀਂ ਮਿਸਪਲਟੀ ਨੂੰ ਸਾਰੇ ਸ਼ਹਿਰ ਦੀ ਸਫਾਈ ਵਾਸਤੇ ਪਿਛਲੇ ਇੱਕ ਸਾਲ ਤੋਂ ਕਹਿ ਰਹੇ ਹਾਂ ਅਸੀਂ ਵੀ ਜਿਹੜੇ ਨਾਲੇ ਹੈਗੇ ਸਾਰੇ ਨਾਲੇ ਇਦਾਂ ਹੀ ਜਿਹੜੇ ਹੈਗੇ ਚਿਕੜ ਦੇ ਭਰੇ ਪਏ ਆ ਉਹ ਨਾਲੇ ਦੇਖੋ ਜੀ ਬਹੁਤ ਸਲਾਘਾ ਜੋ ਪਾਰਟੀ ਹੈ ਮਤਲਬ ਉਹ ਉਪਰਾਲਾ ਅਸੀਂ ਕੋਈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ ਕੋਈ ਅਕਾਲੀ ਦਲ ਨਹੀਂ ਕੋਈ ਉਹ ਨਹੀਂ ਹੈ ਅਸੀਂ ਤਾਂ ਇਹ ਚਾਹ ਰਹੇ ਹਾਂ ਵੀ ਇਹ ਮਾਰਕੀਟ ਦਾ ਭਲਾ ਹੋ ਰਿਹਾ ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹਨੂੰ ਪੂਰਾ ਕਰਾਉਣ ਦੇ ਵਿੱਚ ਨੰਦੀਪਾਲ ਜੀ ਨੇ ਬਹਾਦਰ ਜੀ ਨੇ ਰੂੜਾ ਜੀ ਨੇ ਸਾਰਿਆਂ ਨੇ ਬੜੀ ਮਿਹਰੇ ਕੀਤੀ ਹੈ ਇਹ ਅਰਵਾਰ ਦੁਕਾਨਦਾਰਾਂ ਦਾ ਸਾਰੇ ਨੁਕਸਾਨ ਹੁੰਦੇ ਪਰ ਇਸ ਵਾਰ ਸਾਨੂੰ ਭਾਈ ਸਾਬ ਨੇ ਨੇ ਫਾਦ ਰੋਕੇ ਵਾਲਿਆਂ ਨੇ ਜੀ ਬਹੁਤ ਵੱਡਾ ਸਾਥ ਦਿੱਤਾ ਮੇਰੇ ਬੱਚਿਆਂ ਨੂੰ ਹੌਸਲਾ ਦਿੱਤਾ ਕਿ ਤੁਹਾਡੇ ਬੇਟੇ ਕਦੇ ਕੋਈ ਨੁਕਸਾਨ ਨਹੀਂ ਹੋਊਗਾ ਕੱਲ ਵੀ ਅਸੀਂ ਪਾਉਣ ਲੱਗੇ ਸੀ ਇਹ ਕਹਿੰਦੇ ਤੁਸੀਂ ਰੁਕੋ ਮੈਨੂੰ ਮੌਕਾ ਦਿਓ ਐਨੀ ਹਿੰਮਤ ਕਦੇ ਕਿਸੇ ਨੇ ਨਹੀਂ ਦਿਖਾਈ ਜਿੰਨੀ ਇਹਨਾਂ ਨੇ ਸਾਨੂੰ ਦਿਖਾਈ ਹੈ ਸਤਿ ਸ਼ਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ਅਰੁਣ ਕੋਰਾਲੀ ਬਿਨ ਬਰਸਾਤ ਤੋਂ ਅਕਸਰ ਛਿਸਮਾ ਰੋੜ ਤੇ ਪਾਣੀ ਖੜਿਆ ਰਹਿੰਦਾ ਸੀ ਜਿਸ ਕਰਕੇ ਦੁਕਾਨਦਾਰਾਂ ਨੂੰ ਕਾਫੀ ਔਕੜ ਹੁੰਦੀ ਸੀ ਤੇ ਉਹਨਾਂ ਦੀ ਦੁਕਾਨਦਾਰੀ ਵਿੱਚ ਵੀ ਕਾਫੀ ਕਮੀ ਆਈ ਹੋਈ ਸੀ ਅਤੇ ਜਦੋਂ ਆਮ ਆਦਮੀ ਪਾਰਟੀ ਦੀ ਕੁਰਾਲੀ ਟੀਮ ਨੇ ਜਿਨ੍ਹਾਂ ਵਿੱਚ ਕਾਉਂਸਲਰ ਨੰਦੀਪਾਲ ਕਾਉਂਸਲਰ ਬਹਾਦਰ ਸਿੰਘ ਓਕੇ ਕਾਉਂਸਲਰ ਖੁਸ਼ਬੀਰ ਕਾਉਂਸਲਰ ਅਸ਼ਵਨੀ ਅਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਹੈ ਉਹਨਾਂ ਵੱਲੋਂ ਇਹ ਮਾਮਲਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਕੈਮਰਾਮੈਨ ਨੂੰ ਕਹਾਂਗੇ ਕਿ ਕੋਈ ਪਹਿਲਾਂ ਤਸਵੀਰਾਂ ਦਿਖਾਣ ਜੋ ਕਿ ਸਿਸਮਾ ਰੋੜਦੀਆਂ ਜਦੋਂ ਇਹ ਮਾਮਲਾ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਦੇ ਧਿਆਨ ਚ ਲਿਆਂਦਾ ਗਿਆ ਤਾਂ ਇਸ ਦਾ ਉਦਘਾਟਨ ਵੀ ਅੱਜ ਕਰ ਦਿੱਤਾ ਗਿਆ ਤੇ ਹੁਣੇ ਨਾਲੇ ਨੂੰ ਬੰਦ ਕਰਕੇ ਇੱਥੇ ਪਾਈ ਪਾ ਪਾਈਆਂ ਜਾਣਗੀਆਂ ਅਤੇ ਇਹ ਪਾਈਪਾਂ ਪਾਣ ਤੋਂ ਬਾਅਦ ਇੱਥੇ ਮੇਨ ਹਾਲ ਵੀ ਬਣਾਏ ਜਾਣਗੇ ਜਿਸ ਦੀ ਲਗਾਤਾਰ ਸਫਾਈ ਵੀ ਹੋਵੇਗੀ ਤਾਂ ਕਿ ਕਿਸੇ ਵੀ ਦੁਕਾਨਦਾਰ ਨੂੰ ਕੋਈ ਔਕੜ ਨਾ ਆਵੇ ਇਸ ਮੌਕੇ ਤੇ ਦੁਕਾਨਦਾਰਾਂ ਨੇ ਆਮ ਆਦਮੀ ਪਾਰਟੀ ਦਾ ਧੰਨਵਾਦ ਵੀ ਕੀਤਾ ਹੈ ਅਤੇ ਕੁਝ ਮੁੱਦੇ ਵੀ ਚੁੱਕੇ ਨੇ ਹੀ ਕਹਿਣਾ ਇਸ ਮੌਕੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨਮਾਨ ਦੇ ਪਿਤਾ ਜੋਧਾ ਸਿੰਘ ਮਾਨ ਦਾ ਬਹਾਦਰ ਸਿੰਘ ਓਕੇ ਜੋ ਕਿ ਕਾਉਂਸਲਰ ਨੇ ਅਤੇ ਵਾਰਡ ਦੇ ਹੀ ਕਾਉਂਸਲਰ ਨੰਦੀਪਾਲ ਬੰਸਲ ਤੇ ਇੱਥੇ ਦੇ ਦੁਕਾਨਦਾਰਾਂ ਦਾ ਜੋ ਕਿ ਕਿਤੇ ਨਾ ਕਿਤੇ ਖੁਸ਼ ਜ਼ਰੂਰ ਦਿਖਾਈ ਦੇ ਰਹੇ ਨੇ ਕਿਉਂਕਿ ਉਹਨਾਂ ਦੀ ਇੱਕ ਵੱਡੀ ਸਮੱਸਿਆ ਦਾ ਹੱਲ ਹੋਣ ਜਾ ਰਿਹਾ ਹੈ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਜੀ ਕਾਫੀ ਵੱਡੀ ਸਮੱਸਿਆ ਸੀਗੀ ਅ ਜਿਹੜਾ ਸੀ ਸਮਾਰ ਹੋਣ ਸੀਗਾ ਅਕਸਰ ਬਰਸਾਤ ਹੁੰਦੀ ਸੀ ਕਿ ਸਾਰਾ ਪਾਣੀ ਬਾਹਰ ਆ ਜਾਂਦਾ ਉਹਦੇ ਬਿਨਾਂ ਬਰਸਾਤ ਤੋਂ ਵੀ ਜਿਹੜਾ ਪਾਣੀ ਬਾਹਰ ਆ ਜਾਂਦਾ ਸੀਗਾ ਅੱਜ ਇੱਥੇ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸਰ ਕਿੰਨੇ ਦਾ ਜਿਹੜਾ ਇਹ ਪ੍ਰੋਜੈਕਟ ਦੀ ਜਾਣਕਾਰੀ ਦਿਓ ਕਿ ਤੱਕ ਪਾਈਪਾਂ ਬਈ ਫੋਸਟ ਰਹਿੰਦੀਆਂ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਾਡੀ ਟੀਮ ਹੈ ਇੱਥੇ ਅ ਇਸ ਵਾਰ ਦੇ ਨੰਦੀਪਾਲ ਬੰਸਰ ਜੀ ਨੇ ਸਾਡੇ ਬਾਦਰ ਸਿੰਘ ਨੇ ਦੇਖੋ ਪਿਛਲੇ ਸਮੇਂ 'ਚ ਇਹ ਸੀਰੀਜ਼ ਪਹਿਲਾਂ ਵੀ ਕਾਫੀ ਗੰਦ ਪਿਆ ਹੋਇਆ ਸੀ ਉਹ ਗੜਵਾਇਆ ਤੇ ਸਾਡੇ ਜਿੰਨੇ ਵੀ ਅਸ਼ਵਨੀ ਜੀ ਨੇ ਹੈਪੀ ਜੀ ਨੇ ਤੇ ਚਰਨਨ ਸਾਹ ਰਾਣਾ ਜੀ ਨੇ ਇਹ ਸਾਰੀ ਟੀਮ ਹੈ ਜਿੱਦੀ ਸਾਡੇ ਖੁਸ਼ਵੀਰ ਜੀ ਨੇ ਸਾਡੀ ਜਿੰਨੀ ਟੀਮ ਹੈ ਇਹ ਸਾਰੀ ਲੜਕੇ ਬਹੁਤ ਕੰਮ ਕਰ ਰਹੀ ਆ ਕਿਉਂਕਿ ਲਗਾਤਾਰ ਮੈਂ ਇਹਨਾਂ ਚਾਹੇ ਰੂੜਾ ਜੀ ਨੇ ਇਹ ਲਗਾਤਾਰ ਮੈਂ ਇਹਨਾਂ ਦੇ ਕੰਟੈਕਟ 'ਚ ਰਹਿਣਾ ਜੋ ਵੀ ਕੰਮ ਕਹਿੰਦੇ ਆ ਉਹ ਬੇਟੀ ਨੂੰ ਮੋੜ ਰਣ ਮਾਨ ਵਰੋਂ ਕਰਵਾਇਆ ਜਾਂਦਾ ਹੈ। ਇਹ ਸਮੱਸਿਆ ਸੀ ਇਹ 15 ਲੱਖ ਦਾ 23 ਲੱਖ ਦਾ ਪ੍ਰੋਜੈਕਟ ਹੈ ਤੇ ਇਹ ਪਹਿਲੇ ਚਰਨ ਦੇ ਵਿੱਚ 1500 ਕੁੱਟ ਮਾਣੀ ਆ ਦੋ ਚਰਨਾਂ ਦੇ ਮਾਗਣਾ ਪ੍ਰੋਜੈਕਟ ਪਹਿਲਾ ਚਰਨ ਹੈ ਅਜੇ ਸ਼ੁਰੂ ਕਰਨੋ ਨੇ ਆ ਤੇ ਅਸੀਂ ਕੋਸ਼ਿਸ਼ ਕਰਦੇ ਆਂ ਵੀ ਇਹ ਜਿਹੜਾ ਨੀਂਦ ਦੇ ਜਾਦਾਉਣ ਤੋਂ ਪਹਿਲਾਂ ਪਹਿਲੀ ਇਹ ਪ੍ਰੋਜੈਕਟ ਨੂੰ ਪੂਰਾ ਕਰ ਦਿੱਤਾ ਜਾਵੇ ਜਦੋਂ ਵੀ ਅਕੱਲੇ ਕੋਈ ਪ੍ਰੋਜੈਕਟ ਸ਼ੁਰੂ ਹੁੰਦਾ ਤੇ ਕੁਝ ਨਾ ਕੁਝ ਮਾੜੀ ਮੋਟੀ ਕੋਕੜ ਜ਼ਰੂਰ ਆਂਦੀ ਹੈ ਤੇ ਉਹਨਾਂ ਦੁਕਾਨਦਾਰਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਦੇਖੋ ਸਮੱਸਿਆ ਤਾਂ ਆਉਂਦੀ ਹੈ ਜਦੋਂ ਮਿੱਟੀ ਪੱਟੀ ਜਾਂਦੀ ਹੈ ਜਾਂ ਆਸੇ-ਪਾਸੇ ਤਾਂ ਅਸੀਂ ਜੇ 2-4 ਦਿਨਾਂ ਵਾਸਤੇ ਸਮੱਸਿਆ ਆਉਂਦੀ ਹੈ ਤਾਂ ਖਾੜੀ ਲਗਾਤਾਰ ਸਮੱਸਿਆ ਖਤਮ ਵੀ ਹੁੰਦੀ ਹੈ। ਮੈਂ ਦੁਕਾਨਦਾਰ ਵੀਰਾਂ ਨੂੰ ਇਹ ਕਹੂੰਗਾ ਕਿ ਸਹਿਯੋਗ ਦੇਣ। ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਜਿਹੜਾ ਪ੍ਰੋਜੈਕਟਾ ਚੱਲੂ ਹੋ ਜੇਗਾ। ਸਾਡੇ ਪ੍ਰਧਾਨ ਜੀ ਖੜੇ ਐ। ਇਸ ਏਰੀਏ ਦੇ ਗੁਰਦੁਆਰਾ ਸਾਹਿਬ ਦੇ ਵੀ ਨੇ ਤੇ ਇਹਨਾਂ ਸਾਰੇ ਲੋਕਾਂ ਦੀ ਜਿਹੜੀ ਮਿਹਨਤ ਸਾਡੇ ਨਾਲ ਕੋਆਪਰੇਟ ਕਰ ਰਹੇ ਐ ਤੇ ਅੱਗੇ ਪ੍ਰੋਜੈਕਟ ਨੂੰ ਜਿਹੜਾ ਬੜਾਅ ਮਿਲੂਗਾ। ਦੇ ਕਾਫੀ ਔਕੜ ਆਉਂਦੀਆਂ ਸੀ ਤੁਹਾਨੂੰ ਤੁਹਾਨੂੰ ਕਾਫੀ ਔਣ ਆਦੇ ਸੀਗੇ ਤੁਹਾਡੀ ਬਾਤ ਕੀਤੀ ਗਈ ਹੈ ਕੰਮ ਅੱਜ ਆਉਂਦੀ ਤੇ ਬੰਦੇ ਮਟ ਕੇ ਹੋਰ ਪਾਸੇ ਲਾ ਦਿੱਤੇ ਜਾਂਦੇ ਤਾਂ ਪਰ ਅੱਜ ਜਿਹੜਾ ਕੰਮ ਮੁਕੰਮਲ ਹੋ ਗਿਆ ਤੇ ਫਾਈਪਾ ਪਾੜ ਕੰਮ ਸ਼ੁਰੂ ਹੋ ਗਿਆ ਕੀ ਕਹਿਣਾ ਕਿਤੇ ਹੋ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਇਲਾਕੇ ਦੀ ਐਮ ਐਲ ਏ ਤੇ ਸਾਡੀ ਮੰਤਰੀ ਮੇਰੀ ਭੈਣ ਅਨਮੋਲ ਗਨਮਾਨ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਪਿਤਾ ਸमान ਸਾਡੇ ਬਡੇ ਭਾਈ ਜੋਤਾ ਸਿੰਘ ਜੀ ਮਾਨ ਅੱਜ ਆਏ ਆ ਇਹਨਾਂ ਨੇ ਉਦਘਾਟਨ ਕਰਿਆ ਮੈਨੂੰ ਇੰਨੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਨੂੰ ਅੱਜ ਰੋਕਣ ਨਹੀਂ ਥਾਤਾ ਕਿਉਂਕਿ ਜੋ ਵੀ ਸਿਆਸਤ ਹੋਈ ਹੈ ਉਹਨੂੰ ਸਾਰੇ ਨੂੰ ਭੁੱਲ ਕੇ ਅੱਜ ਅਸੀਂ ਉਹ ਮੁਕਾਮ ਤੇ ਪਹੁੰਚੇ ਆ ਜੋ ਮੇਰਾ ਇੱਕ ਸੁਪਨਾ ਥਾ ਇਲੈਕਸ਼ਨ ਲੜਨੇ ਦਾ ਲੜਿਆ ਔਰ ਜਿੱਤਿਆ ਵੀ ਔਰ ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ ਉਹ ਸੁਪਨਾ ਇਹ ਸੀ ਮੈਂ ਸਿਸਮਾ ਰੋਡ ਦੇ ਨਾਲੇ ਦਾ ਕੁਝ ਕਰ ਸਕਾਂ ਜੇ 20-25 ਸਾਲ ਤੇ ਕੰਮ ਲਟਕਿਆ ਹੋਇਆ ਥਾ ਸਾਰੇ ਹੀ ਐਮਸੀ ਜਿੱਤਰਾ ਵੀ ਕੋਈ ਆਂਦਾ ਥਾ ਅੱਗੇ ਚੱਲੇ ਜਾਂਦਾ ਦਾ ਮੈਨੂੰ ਵੀ ਇਹੀ ਲੱਗਦਾ ਕਿ ਸ਼ਾਇਦ ਮੇਰੀ ਵੀ ਇਹੀ ਪਰਮ ਇਤਰਾ ਹੀ ਚੱਲ ਜਾਊਗੀ ਪਰ ਮਾਨ ਸਾਹਿਬ ਨੇ ਸਾਨੂੰ ਹੱਲਾ ਸੇਰੀ ਦੇ ਕੇ ਚੇਅਰਮੈਨ ਸਾਹਿਬ ਨੇ ਮੈਂ ਬਹਾਦਰ ਐਮਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ ਇਹ ਜਿਹੇ ਇਨਸਾਨਾਂ ਨੂੰ ਅੱਗੇ ਆ ਕੇ ਕੰਮ ਜਿਹੜੇ ਕਰਦੇ ਆ ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ ਜਿਹੜੇ ਅਮੀ ਦੰਮੀ ਪ੍ਰਧਾਨ ਬਣ ਜੰਨੇ ਆ ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ ਮੈਂ ਇਹ ਕਹਿਣਾ ਚਾਹੁੰਦਾ ਕਿ ਬਹਾਦਰ ਸਿੰਘ ਬਾਰੇ ਚੇਅਰਮੈਨ ਸਾਹਿਬ ਹਰੀ ਜੀ ਬਾਰੇ ਨਵਦੀ ਜੀ ਬਾਰੇ ਰੂੜਾ ਜੀ ਅਸਮਨੀ ਜੀ ਖਸ਼ਵੀਰ ਜੀ ਹੋਰ ਸਾਡੀ ਸਾਰੀ ਟੀਮ ਮਨੋਜੀ ਬੈਠੇ ਆ ਖੜੇ ਆ ਔਰ ਹੋਰ ਵੀ ਸਾਡੇ ਬਹੁਤ ਹੀ ਵਲੰਟੀਅਰ ਖੜੇ ਆ ਜਿਹੜੇ ਦਿਨ ਰਾਤ ਆਮ ਆਦੀ ਪਾਰਟੀ ਵਾਸਤੇ ਸਹਿਰ ਵਾਸਤੇ ਚੰਗੇ ਕੰਮਾਂ ਦੀ ਸਲਾਹ ਕਰਦੇ ਔਰ ਚੰਗੇ ਕੰਮਾਂ ਨੂੰ ਲੈ ਕੇ ਆਨੇ ਆ ਮੈਂ ਮਾਨ ਸਾਹਿਬ ਦਾ ਔਰ ਆਪਣੀ ਅਨਮੋਲ ਕ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇਹ ਨਰਕ ਦੀ ਜ਼ਿੰਦਗੀ ਸਾਡੇ ਦੁਕਾਨਦਾਰ ਜੀਰੇ ਤੇ ਅੱਜ ਕੁਝ ਸਾਨੂੰ ਰਾਹਤ ਮਿਲੀ ਹੈ ਔਰ ਮੈਨੂੰ ਉਮੀਦ ਹੈ ਇਹ ਹਾਲੇ 1500 ਫੁੱਟ ਜਿਹੜਾ ਬਣ ਰਿਹਾ ਹੈ ਨਾਲਾ ਬਣ ਰਿਹਾ ਇਸ ਟਾਈਮ ਇਹ ਬਰਫ ਕਾਰਖਾਨੇ ਤੇ ਲੇਕੇ ਰਕੇਸ਼ ਕਾਲੀ ਦੀ ਦੁਕਾਨ ਤੱਕ ਵਧੀਆ ਨਾਲਾ ਬਣੂਗਾ ਪੇਵਰ ਲਗੂਗੇ ਔਰ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਉਹ ਵੀ ਇੱਥੇ ਤੇ ਹੱਲ ਹੋਊਗੀ ਔਰ ਉਸ ਤੋਂ ਬਾਅਦ ਦੂਸਰੀ ਚਰਨ ਦੇ ਵਿੱਚ ਡਬਲਯੂ ਆਈ ਸੀ ਤੇ ਲੇਕੇ ਬਰਫ ਦੇ ਕਾਰਖਾਨੇ ਤੱਕ ਜਿਹੜਾ ਨਾਲਾ ਹੈ ਉਹ ਬਾਅਦਵਾ ਪਾਸ ਕਰਾਇਆ ਜਾਊਗਾ ਮੈਂ ਦੋਸਤਾਂ ਨੂੰ ਸਾਰਿਆਂ ਨੂੰ ਜਿਹੜੇ ਆਪੋਜੀਸ਼ਨ ਵਾਲੇ ਐ ਸਾਰੇ ਐਮ ਸੀ ਐਨ ਨੂੰ ਇਹ ਕਹੂੰਗਾ ਚੰਗੇ ਲੋਕਾਂ ਨਾਲ ਜੁੜੋ ਚੰਗੇ ਸ਼ਹਿਰ ਦੇ ਕੰਮ ਕਰਾਓ ਸ਼ਹਿਰ ਬਾਰੇ ਸੋਚੋ ਆਮ ਤੁਸੀਂ ਕਿਸੇ ਦੀ ਗੱਲਾਂਵਾਂ ਨਾ ਆ ਕੇ ਤੁਸੀਂ ਆਮ ਆਦਮੀ ਪਾਰਟੀ ਦਾ ਦਾਮਨ ਸੰਭਾਲੋ ਔਰ ਸ਼ਹਿਰ ਦੀ ਤਰੱਕੀ ਕਰੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਦ ਜੀ ਨੰਬਰ 6 ਦੀ ਕਬਡੀ ਸਮੱਸਿਆ ਸੀ ਕਿ ਨਾਲੇ ਉਹ ਲੈ ਕੇ ਤੇ ਅਕਸਰ ਜਿਹੜੇ ਵਿਰੋਧੀ ਆ ਉਹ ਪੋਸਤੇ ਸੀਗੇ ਨਦੀਪਾਲੀ ਨੂੰ ਪਿਆਰਾ ਕੰਮ ਨਹੀਂ ਹੋਇਆ ਕੰਮ ਨਹੀਂ ਹੋਇਆ ਤੇ ਅੱਜ ਕੰਮ ਸ਼ੁਰੂ ਹੋ ਗਿਆ ਸਰ ਕੀ ਕਹਿੰਦੇ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਨ ਸਾਹਿਬ ਦੀ ਸਰਕਾਰ ਹੈ ਉਹਨਾਂ ਦੇ ਸਾਡੇ ਬਹੁਤ ਹੀ ਨਿਰਮਾਣ ਸੇਵਾਦਾਰ ਸਾਡੀ ਭੈਣ ਅਨਮੋਲਿਕ ਕਰਨ ਮਾਨ ਜੀ ਮੰਤਰੀ ਸਾਹਿਬ ਉਹਨਾਂ ਦੀ ਕਿਰਪਾ ਸਦਕਾ ਅੱਜ ਜਿਹੜਾ ਇਹ ਵਿਕਾਸ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਅਸੀਂ ਤਾਂ ਉਹਨਾਂ ਦਾ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਨੰਦੀਪਾਲ ਜੀ ਸਾਡੇ ਕੌਂਸਲਰ ਸਾਹਿਬ ਇਹਨਾਂ ਦੇ ਸਾਰੇ ਵਾਰਡ ਦੇ ਵੱਲੋਂ ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਸਾਡੀ ਨਹੀਂ ਸਾਡੇ ਸਾਰੇ ਮਾਰਕੀਟ ਦੀ ਸਾਡੇ ਸ਼ਹਿਰ ਦੀ ਉਹ ਸੁਣਵਾਈ ਕਰ ਰਹੇ ਹਨ ਨਹੀਂ ਤਾਂ ਇੱਥੇ ਸਿਆਸਤਾਂ ਹੀ ਹੁੰਦੀਆਂ ਰਹੀਆਂ ਮੇਰੇ ਤੋਂ ਪਹਿਲਾਂ ਸਾਰਿਆਂ ਨੇ ਕਿਹਾ ਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਸਿਆਸਤਾਂ ਛੱਡ ਕੇ ਸ਼ਹਿਰ ਦੀ ਜਿਹੜੀ ਦੁਰਦਸ਼ਾ ਹੈ ਕਿਉਂਕਿ ਨਗਰ ਕੌਂਸਲ ਦਾ ਜਿਹੜਾ ਪੀਰੀਅਡ ਸੀ ਇਹ ਤਕਰੀਬਨ ਹੁਣ ਇਹ ਖਤਮ ਹੁੰਦਾ ਜਾ ਰਿਹਾ ਮੇਰੀ ਹੱਥ ਬੰਨ ਕੇ ਬੇਨਤੀ ਆ ਨਗਰ ਕੌਂਸਲ ਦੇ ਸਾਰੇ ਸਾਡੇ ਜਿਹੜੇ ਕੁਰਸੀ ਤੇ ਬਰਾਜਮ ਐ ਨਾ ਸਾਡੇ ਭਰਾ ਜਿਹੜੇ ਵੀ ਬੈਠੇ ਆ ਬਈ ਸ਼ਹਿਰ ਬਾਰੇ ਸੋਚੋ ਨਾ ਕਿ ਤੁਸੀਂ ਆਪਣਾ ਸਵਾਰਥ ਸੋਚੋ ਕਿਉਂਕਿ ਲੋਕ ਐਨੇ ਕਿ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਪੂਰੇ ਸ਼ਹਿਰ ਨੇ ਵੋਟਾਂ ਪਾਈਆਂ ਇਹ ਸਮਝ ਕੇ ਕਿ ਸਾਡੀ ਆਪਣਾ ਸਾਡੇ ਸ਼ਹਿਰ ਦਾ ਸੁਧਾਰ ਹੋਊਗਾ ਪਰ ਉਹ ਪੂਰਾ ਨਹੀਂ ਉਤਰੇ ਪਰ ਅੱਜ ਸਾਨੂੰ ਬਹੁਤ ਵੱਡਾ ਸਹਾਰਾ ਜਿਹੜਾ ਮਿਲਿਆ ਸਾਨੂੰ ਮਾਨ ਸਾਹਿਬ ਦੀ ਸਰਕਾਰ ਦਾ ਸਾਡੇ ਮੈਡਮ ਅਨਮੋਲ ਗਗਨ ਮਾਨ ਜੀ ਦਾ ਜਿਨ੍ਹਾਂ ਨੇ ਜਿਵੇਂ ਕਿ ਨਾਮ ਵੀ ਆਮ ਆਦਮੀ ਪਾਰਟੀ ਹੈ ਔਰ ਆਮ ਆਦਮੀ ਦੀ ਸਨਵਾਈ ਹੋ ਰਹੀ ਹੈ ਬਸ ਮੈਂ ਤਾਂ ਇਹੀ ਕਹਾਂਗਾ ਕਿ ਅੱਜ ਦੇਖੋ ਪੜਤਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੈਗੀ ਔਰ ਅਸੀਂ ਇਹ ਜਿਹੜਾ ਪ੍ਰੋਜੈਕਟ ਸੀਗਾ ਇਹ ਹੈ ਨਹੀਂ ਸੀਗਾ ਮੈਂ ਤੁਹਾਨੂੰ ਸੱਚ ਕਹਿਣਾ ਇਹ ਹੈ ਨਹੀਂ ਸੀਗਾ ਮੰਤਰੀ ਜੀ ਨੇ ਆਪਣੇ ਆਦੇਸ਼ ਜਾਰੀ ਕਰਕੇ ਪ੍ਰਸ਼ਾਸਨ ਨੂੰ ਕਿਹਾ ਐਸਓ ਸਾਹਿਬ ਖੜੇ ਆ ਸਾਡੇ ਕੋਲ ਐਸਓ ਸਾਹਿਬ ਨੂੰ ਹਦਾਇਤ ਕਰੀ ਗਈ ਕਿ ਇਹ ਕੰਮ ਤੁਸੀਂ ਜੇ ਪੱਟਿਆ ਤਾਂ ਇਹਨੂੰ ਸਿਰੇ ਲਾਓ ਹਾਲਾਂਕਿ ਕਈ ਅਫਸਰਾਂ ਸਾਡੇ ਜਿਹੜੇ ਸੀਨੀਅਰ ਐ ਨੇ ਤਾਂ ਉਹ ਨਾ ਨੁਕਰ ਕਰਦੇ ਸੀ ਪਰ ਮੰਤਰੀ ਜੀ ਦੀਆਂ ਸਖਤ ਹਦਾਇਤਾਂ ਕਰਕੇ ਕੰਮ ਅੱਜ ਸ਼ੁਰੂ ਹੋ ਰਿਹਾ ਮੈਂ ਸੱਚਾਈ ਤੁਹਾਨੂੰ ਦੱਸ ਰਿਹਾ ਇਹਦੇ ਵਿੱਚ ਜੇ ਹੁਣ ਵੀ ਕੋਈ ਸਿਆਸਤ ਕਰੂਗਾ ਤਾਂ ਪਾਪਾਂ ਦਾ ਭਾਗੀ ਹੋਊਗਾ ਸ਼ਹਿਰ ਦਾ ਦੁਖੀ ਹੋਊਗਾ ਔਰ ਅਸੀਂ ਸਾਰੇ ਸ਼ਹਿਰ ਦਾ ਵਿਕਾਸ ਕਰਨਾ ਔਰ ਸਾਡਾ ਪ੍ਰਾਣ ਹੈ ਔਰ ਅਸੀਂ ਜਿਹੜੀ ਸਾਡੀ ਡਿਊਟੀ ਆ ਅਸੀਂ ਕਰਾਂਗੇ ਸਰਕਾਰ ਦੀ ਡਿਊਟੀ ਸਰਕਾਰ ਕਰੂਗੀ ਪਰ ਜਿਹੜੀ ਪ੍ਰਧਾਨ ਦੀ ਡਿਊਟੀ ਆ ਜਿਹੜਾ ਕੁਰਸੀ ਤੇ ਬੈਠਾ ਉਹ ਆਪਣੀ ਡਿਊਟੀ ਪੂਰੀ ਕਰੇ ਲੋਕਾਂ ਦਾ ਬੇਵਕੂਫ ਨਾ ਬਣਾਵੇ ਹੁਣ ਪਿੱਛੇ ਸਿੰਘਪੁਰਾ ਰੋਡ ਬਣੀ ਆ ਮਾਨ ਸਾਹਿਬ ਆ ਕੇ ਸ਼ੁਰੂ ਕਰਾ ਕੇ ਗਏ ਪ੍ਰੋਜੈਕਟ ਸਾਰਾ ਆਰਾ ਪਾ ਕੇ ਕਹਿੰਦਾ ਮੈਂ ਬਣਾਈ ਆ ਸੈਨ ਤਾਂ ਉਹਨੇ ਕਰੇ ਨਹੀਂ ਕਿਉਂਕਿ ਸਾਰੇ ਪ੍ਰਸ਼ਾਸਨ ਨੇ ਸਹਿਰ ਕਰਤੇ ਸੀ ਇੱਕ ਆਪਣੀ ਰਾਜਨੀਤੀ ਚਮਕਾਉਣੇ ਵਾਸਤੇ ਉਸ ਬੰਦੇ ਨੇ ਸੈਨ ਨਹੀਂ ਕਰੇ ਪਰ ਫਿਰ ਵੀ ਬੰਦਾ ਕਹੇ ਵੀ ਮੈਂ ਅਸੀਂ ਕਹਿੰਦੇ ਭਾਈ ਕੋਈ ਗੱਲ ਨਹੀਂ ਤੂੰ ਹੀ ਬੜਾ ਪਰ ਸ਼ਹਿਰ ਦਾ ਮਾੜਾ ਨਾ ਸੋਚ ਕੰਮ ਕਰ ਜੇ ਤੈਨੂੰ ਰੱਬ ਨੇ ਚੈੱਕ ਸਾਈਨ ਕਰਨ ਦੇ ਪੈਸਾ ਵਰਤਣ ਦੇ ਤੈਨੂੰ ਮੌਕਾ ਦਿੱਤਾ ਹੈ ਨਾ ਤਾਂ ਪੈਸੇ ਨੂੰ ਵਰਤ ਲੈ ਲੋਕਾਂ ਦਾ ਪੈਸਾ ਬਹੁਤ ਵਿਆ ਲੋਕ ਸਾਰਾ ਸ਼ਹਿਰ ਟੈਕਸ ਦਿੰਦਾ ਕੋਈ ਬੰਦਾ ਇਹ ਨਹੀਂ ਆ ਵੀ ਬਿਨਾ ਟੈਕਸ ਤੋਂ ਬੰਦਾ ਘਰ ਬੈਠਾ ਤੂੰ ਲੋਕਾਂ ਦਾ ਪੈਸਾ ਲੋਕਾਂ ਤੇ ਲਾ ਮੇਰੀ ਹੱਥ ਬਨ ਕੇ ਬੇਨਤੀ ਹੈ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਅੱਜ ਆਪਣੇ ਬਿਜ਼ੀ ਸ਼ੈਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਆਏ ਆ ਔਰ ਆਪਣੇ ਸਾਰੀ ਮਾਰਕੀਟ ਦੇ ਪਰ ਵੀ ਮਿਹਰ ਹੱਥ ਰੱਖਿਆ ਇਹਨਾਂ ਨੇ ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਆ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਸ਼ਬਦਾਂ ਦੇ ਨਾਲ ਜੇ ਕੋਈ ਮੈਂ ਗਲਤ ਗਿਆ ਹੋਵੇ ਤਾਂ ਖਿਮਾ ਦਾ ਜੱਜ ਕਾ ਵਾਹਿਗੁਰ ਦਿ ਕੋਰੋਂ ਦੀ ਤੁਹਾਨੂੰ ਪਤਾ ਹੀ ਹੈ ਕਿ ਲਗਭਗ 35-40 ਸਾਲਾਂ ਤੋਂ ਇੱਥੇ ਦਿੱਕਤ ਆ ਰਹੀ ਸੀ ਅਤੇ ਮੀਂਹ ਬਾਅਦ ਦੇ ਵਿੱਚ ਪੈਂਦਾ ਸੀ ਇੱਥੇ ਪਾਣੀ ਪਹਿਲਾਂ ਖੜਾ ਹੋ ਜਾਂਦਾ ਸੀ ਤੇ ਹਰ ਵਾਰ ਵੀ ਤੁਸੀਂ ਦੇਖਿਆ ਹੋਣਾ ਕਿ ਇੱਥੇ ਪਾਣੀ ਦੀ ਨਿਕਸੀ ਇੱਥੇ ਪ੍ਰੋਪਰ ਹੈ ਨਹੀਂ ਸੀ ਇੱਥੇ ਕੋਈ ਜੀ ਤੇ ਸਾਰੇ ਦੁਕਾਨਦਾਰ ਬੜੇ ਤੰਗ ਸੀ ਇਸ ਲਈ ਸੀ ਬੜਾ ਤਰਵਾਦ ਕਰਨਾ ਚਾਹੁੰਦੇ ਆ ਪੈਣ ਅਨਮੋਲ ਗੁਰਮਾਨ ਸਿੰਘ ਜੀ ਦਾ ਜਿਨ੍ਹਾਂ ਨੇ ਉਦਮ ਸਦਕਾ ਜਿਨ੍ਹਾਂ ਦੇ ਹਦਾਇਤਾਂ ਦੇ ਨਾਲ ਇਹ ਵਾਲਾ ਜੋ ਇੱਕ ਕੰਮ ਹੈ ਇਹ ਸ਼ੁਰੂ ਹੋਇਆ ਹੈ ਇੱਥੇ ਮੈਂ ਵੀ ਤੁਹਾਨੂੰ ਦੱਸਣਾ ਵੰਦਾ ਕਿ ਅਸੀਂ ਮਿਸਪਲਟੀ ਨੂੰ ਸਾਰੇ ਸ਼ਹਿਰ ਦੀ ਸਫਾਈ ਵਾਸਤੇ ਪਿਛਲੇ ਇੱਕ ਸਾਲ ਤੋਂ ਕਹਿ ਰਹੇ ਹਾਂ ਅਸੀਂ ਤੇ ਜਿਹੜੇ ਨਾਲੇ ਹੈਗੇ ਸਾਰੇ ਨਾਲੇ ਐਦਾਂ ਹੀ ਜਿਹੜੇ ਹੈਗੇ ਚਿਕੜ ਦੇ ਭਰੇ ਪਏ ਆ ਉਹ ਨਾਲਿਆਂ 'ਚ ਜਿਹੜੀ ਹੈਗੀ ਗਾਦ ਗੱਡੀ ਜਾਵੇ ਤਾਂ ਕਿ ਜਿਹੜਾ ਬਰਸਾਤ ਦੇ ਵਿੱਚ ਆਪਾਂ ਨੂੰ ਕੋਈ ਸਮੱਸਿਆ ਨਾ ਆਵੇ ਪਰ ਦੇਖੋ ਸਾਰਾ ਜਿਹੜਾ ਹਾਲ ਹੈਗਾ ਸ਼ਾਇਦ ਜਿਉਂ ਤੋਂ ਤੂੰ ਪਿਆ ਜੀ ਸਾਡੇ بار-ਬਾਰ ਕਹਿਣ ਤੋਂ ਬਾਅਦ ਵੀ ਜੀ ਅੱਜ ਸਵੇਰਤੀ ਫੋਨਾਂ ਨਾਲ ਸ਼ੁਰੂ ਹੋ ਗਏ ਜੀ ਵੀ ਇੱਥੇ ਪਾਣੀ ਭਰ ਗਿਆ ਇੱਥੇ ਪਾਣੀ ਭਰ ਗਿਆ ਇੱਥੇ ਪਾਣੀ ਭਰ ਗਿਆ ਮੈਂ ਨਹੀਂ ਸਮਝਦਾ ਕਿ 2 ਘੰਟੇ ਦੇ ਬਾਅਦ ਵੀ ਪਿਆ ਹੋਏਗਾ ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਸਾਰੇ ਹੀ ਬੰਦੇ ਉਹ ਆਪਣੀਆਂ ਡਿਊਟੀਆਂ ਸਮਝੋ ਆਪਣੇ ਪੂਰੀ ਤਰ੍ਹਾਂ ਹੀ ਗਲਦੀ ਆਪਣਾ ਮਿਊਨਿਸਪੈਲਟੀ ਦਾ ਲਗਭਗ ਜਿਸ ਦੇ ਹਿਸਾਬ ਨਾਲ ਮੈਂ ਨਹੀਂ ਕਹਿੰਦਾ ਕਿ ਇਹ ਜਿਹੜਾ ਕੰਮ ਹੈ ਪੂਰਾ ਹੋ ਰਿਹਾ ਹੈ ਤੇ ਮੇਰੀ ਹੀ ਬੇਨਤੀ ਸਾਰਿਆਂ ਨੂੰ ਕਿ ਆਪਣੀ ਡਿਊਟੀ ਸਮਝਣ ਤੇ ਸਾਰਾ ਆਪਣਾ ਕੰਮ ਹੈ ਵਧੀਆ ਤਰੀਕੇ ਨਾਲ ਨਿਭਾਓ। ਅਰਣਜੀਤ ਸਭ ਤੋਂ ਪਹਿਲਾਂ ਮੈਂ ਤੁਹਾਡਾ ਹੀ ਧੰਨਵਾਦ ਕਰਦੇ ਵੀ ਕਰਾਲੀ ਦੇ ਮੁੱਦਿਆਂ ਨੂੰ ਤੁਸੀਂ ਬਹੁਤ ਵਧੀਆ ਚੱਕਦੇ ਹੋ। ਤੇ ਸਾਡੇ ਵਿਚਕਾਰ ਜੋਧਾ ਸਿੰਘ ਜੀ ਮਾਨ ਸਾਹਿਬ ਹੈ। ਅਸੀਂ ਜਿਸ ਦਿਨ ਦੇ ਇਸ ਪਾਰਟੀ ਨਾਲ ਜੁੜੇ ਸਾਡਾ ਸ਼ਹਿਰ ਮੈਂ ਕਹਿੰਦਾ ਦਿਨ ਦੁਗਣੀ ਤੇ ਰਾਤ ਚੰਗਣੀ ਤਰੱਕੀ ਕਰਦਾ ਜਾ ਰਿਹਾ। ਹਰ ਮਸਲਾ ਹੱਲ ਹੁੰਦਾ ਜਾ ਰਿਹਾ। ਜੋਦਾ ਸਿੰਘ ਮਾਨ ਜੀ ਨੇ ਕਿਹਾ ਸਾਡੇ ਕੈਬਨਟ ਮੰਤਰੀ ਅਨਮੋਲ ਗਗਨ ਮਾਨ ਜੀ ਦੇ ਪਿਤਾ ਜੀ ਹੈ ਇਹਨਾਂ ਨੇ ਇਸ ਸ਼ਹਿਰ ਨੂੰ ਆਪਣਾ ਲਿਆ ਜਿਵੇਂ ਕਹਿੰਦੇ ਉਹ ਸੰਸਦ ਦੇ ਲੈ ਲੰਦਾ ਨਾ ਆਪਣੀ ਮਾਂ ਬਣਾਉਣਾ ਇਹਨੂੰ ਉਹਦੇ ਵਿੱਚ ਲੈ ਲਿਆ ਗੋਦ ਲੈ ਲਿਆ ਤੇ ਮੈਂ ਕਹਿੰਦਾ ਸਾਨੂੰ ਬਹੁਤ ਮਾਣ ਹੈ ਇਸ ਗੱਲ ਤੇ ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਸ਼ਹਿਰ ਨੂੰ ਇਸ ਗੰਦਗੀ ਚੋਂ ਬਾਹਰ ਕੱਢਣ ਦਾ ਜਿਹੜਾ ਸਿਹਰਾ ਉਹ ਜੋਦਾ ਸਿੰਘ ਜੀ ਮਾਨ ਨੂੰ ਜਾਂਦਾ ਅਸੀਂ ਇਹਨਾਂ ਦੇ ਪੁਰਜ਼ੋਰ ਧੰਨਵਾਦੀ ਹਾਂ ਤੇ ਅਸੀਂ ਕਹਾਂਗੇ ਇਹਨਾਂ ਨੂੰ ਪ੍ਰਭੂ ਲੰਬੀ ਉਮਰ ਦਵੇ ਤੇ ਕਰਾਲੀ ਨੂੰ ਇਹ ਚਮਕਾ ਕੇ ਰੱਖਦੇ ਆਂ ਕੀ ਕਹਿਣਾ ਚਾਹਦੇ ਹੋ ਅੱਜ ਨਦੀਪਾਲ ਜੀ ਸਿੱਖਵਾਲਾ ਜਿਹੜਾ ਪੁਰਾਣਾ ਸੀਗਾ ਸੰਭਲ ਹੋਇਆ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹ ਰਿਹਾ ਆਪਣੇ ਕੈਬਨਿਟ ਮਨਿਸਟਰ ਅਨਮੋਲ ਰੇਨ ਨਾਲ ਸਾਡੇ ਵੱਡੇ ਪੈਣ ਜੀ ਦਾ ਤੇ ਬਾਪੂ ਜੀ ਸਰਦਾਰ ਜੋਧ ਸਿੰਘ ਮਾਨ ਜੀ ਤੇ ਆਪਣੀ ਕਰਾਲੀ ਦੀ ਸਾਰੀ ਆਵਾਦਿਮ ਪਾਰਟੀ ਟੀਮ ਦਾ ਕਿਉਂਕਿ ਇਹ ਕੰਮ ਬਹੁਤ ਪੁਰਾਣਾ ਰੁਕਿਆ ਹੋਇਆ ਹੈ ਇਹ ਤਿੰਨ ਚਾਰ ਵਾਰੀ ਦੀ ਸਫਾਈ ਜਿਹੜੀ ਨਾਲੇ ਦੀ ਜਦੋਂ ਕਰਨ ਲੱਗਦੇ ਆ ਤੇ ਕਾਫੀ ਨੁਕਸਾਨ ਜਿਹੜਾ ਦੁਕਾਨਦਾਰਾਂ ਨੂੰ ਚੱਲਣਾ ਪੈਂਦਾ ਸੋ ਉਹ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਵਾਰਡ ਦੇ ਐਮਸੀ ਸਾਹਿਬ ਨੰਦੀਪਾਲ ਜੀ ਨੇ ਆਪਣੇ ਯਤਨਾ ਸਦਕਾ ਤੇ ਭੈਣ ਅਨਮੋਲ ਗਰਮਾਨ ਜੀ ਦੀ ਯਤਨਾ ਸਦਕਾ ਉਹਨਾਂ ਦੀ ਕਿਰਪਾ ਸਦਕਾ ਇਹ ਜਿਹੜੀਆਂ ਅੱਜ ਪੈਪਾਂ ਪੈਣ ਜਾ ਰਹੀਆਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਪੂਰੇ ਵਾਰਡ ਨੰਬਰ 6 ਵਾਸੀਆਂ ਬੋਲੋ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਹਿੰਦਾ ਸਾਡੀ ਕੀ ਕਹਿਣਾ ਚਾਹਦੇ ਪੰਗਾ ਕਪਰਾਲਾ ਸ਼ੁਰੂ ਹੋਇਆ ਬਹੁਤ ਬੜੀ ਗੱਲ ਹੈ ਤੇ ਜੀ ਕੀ ਕਹਿਣਾ ਚਾਹਦੇ ਹੋ ਅੰਡੀ ਜੀ ਮੈਂ ਤਾਂ ਇਹ ਕਹਨੀ ਆ ਜੀ ਹਰ ਵਾਰ ਦੁਕਾਨਦਾਰਾਂ ਦਾ ਸਾਰਿਆਂ ਦਾ ਨੁਕਸਾਨ ਹੁੰਦਾ ਪਰ ਇਸ ਵਾਰ ਸਾਨੂੰ ਭਾਈ ਸਾਹਿਬ ਇਨਨੇ ਫਾਰ ਰੱਖੇ ਵਾਲਿਆਂ ਨੇ ਜੀ ਬਹੁਤ ਵੱਡਾ ਸਾਥ ਦਿੱਤਾ ਮੇਰੇ ਬੱਚਿਆਂ ਨੂੰ ਹੌਸਲਾ ਦਿੱਤਾ ਕਿ ਤੁਹਾਡੇ ਬੱਚੇ ਕਦੇ ਕੋਈ ਨੁਕਸਾਨ ਨਹੀਂ ਹੋਊਗਾ ਕੱਲ ਵੀ ਅਸੀਂ ਇਹ ਪਾਉਣ ਲੱਗੇ ਸੀ ਇਹ ਕਹਿੰਦੇ ਤੁਸੀਂ ਰੁਕੋ ਮੈਨੂੰ ਮੌਕਾ ਦਿਓ ਇੰਨੀ ਹਿੰਮਤ ਕਦੇ ਕਿਸੇ ਨੇ ਨਹੀਂ ਦਿਖਾਈ ਜਿੰਨੀ ਇਹਨਾਂ ਨੇ ਸਾਨੂੰ ਦਿਖਾਈ ਹੈ ਬਾਕੀ ਮੰਤਰੀ ਅਨਮੋਲ ਗਗਨਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਆਦਰ ਸਭਾ ਅੱਜ ਇਹ ਹੀ ਚਾਹਨੇ ਹੈ ਘਾਟਨ ਕਰਨ ਵਾਸਤੇ ਕੀ ਕਹਿਣਾ ਚਾਹਦੇ ਹੋ ਮੈਂ ਤਾਂ ਜੀ ਇਹਨਾਂ ਦਾ ਬਹੁਤ ਧੰਨਵਾਦ ਕਿਸੇ ਜੇ ਮੌਸਮ ਵਿੱਚ ਵੀ ਇਹਨਾਂ ਨੇ ਪਬਲਿਕ ਦਾ ਸਾਥ ਦਿੱਤਾ ਸਾਡਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜੀ ਜਿਹੜਾ ਕੰਮ ਸ਼ੁਰੂ ਹੋਇਆ ਹੈ ਕੀ ਕਹਿਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ ਵੱਲੋਂ ਸੰਗਠਨ ਕਰ ਲੱਗ ਪਿਆ ਹੈ ਕੋਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਮੇਨ ਜਿਹੜਾ ਸਟੋਪੇਜ ਹੈ ਸ਼ਹਿਰ ਦਾ ਇਹ ਆਹੀ ਹੈ ਜਦੋਂ ਐਂਟਰਸ ਦੇ ਉੱਪਰ ਇੰਨਾ ਗੰਦ ਪਿਆ ਹੁੰਦਾ ਸੀਗਾ ਇੰਨਾ ਪਾਣੀ ਜਮਾ ਹੁੰਦਾ ਸੀਗਾ ਪ੍ਰੈਕਸ਼ਨ ਬਹੁਤ ਬੁਰਾ ਪੈਂਦਾ ਸੀਗਾ ਤੇ ਨਰਕ ਚੱਕਿਆ ਗਿਆ ਕਿਤਰਾ ਘਰਾਲੀ ਦਾ ਤੇ ਪਰਤਖ ਨੂੰ ਪ੍ਰਮਾਣ ਦੀ ਲੋੜ ਨਹੀਂ ਪੈਂਦੀ ਐਨਾ ਮੌਸਮ ਖਰਾਬ ਖਰਾਬ ਹੋਣ ਦੇ ਬਾਵਜੂਦ ਵੀ ਪਿਤਾ ਜੀ ਬਾਪੂ ਜੀ ਸਾਡੇ ਨਾਲ ਖੜੇ ਐ ਤੇ ਸਾਨੂੰ ਹੱਲਾਸ਼ੀਰੀ ਦੇਣ ਵਾਸਤੇ ਸਾਡੇ ਨਾਲ ਖੜੇ ਐ ਕੰਮ ਸ਼ੁਰੂ ਹੋ ਗਿਆ ਜੀ ਕੰਪਲੀਟ ਵੀ ਜਲਦੀ ਹੋ ਜਾਏਗਾ ਸਾਰੇ ਦੁਕਾਨਦਾਰ ਬੜੇ ਖੁਸ਼ ਐ ਤੇ ਸਾਰੀ ਟੀਮ ਬਹੁਤ ਖੁਸ਼ ਐ ਜੀ ਧੰਨਵਾਦ ਸਰ ਆਪਣਾ ਨਾਮ ਕੀ ਐ ਜੀ ਤੁਸੀਂ ਇੱਥੇ ਦੁਕਾਨਦਾਰ ਹੋ ਕੀ ਕਹਿਣਾ ਚਾਹੁੰਦੇ ਹੋ ਮੇਰਾ ਨਾਮ ਇੰਦਰਬੀਰ ਸਿੰਘ ਜੀ ਐ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਮਾਨ ਸਾਹਿਬ ਨੂੰ ਵੀ ਜਿਹੜਾ ਇਹ ਪ੍ਰੋਜੈਕਟ ਬਹੁਤ ਵਧੀਆ ਹੋ ਰਿਹਾ ਸਾਰੇ ਦੁਕਾਨਦਾਰ ਸਹਿਯੋਗ ਦੇਣਗੇ ਇਹਦੇ 'ਚ ਪਰ ਇੱਕ ਬੇਨਤੀ ਹੈ ਵੀ ਜਿਹੜਾ ਮਟੀਰੀਅਲ ਕੱਢਣ ਇਹ ਉਹਨੂੰ ਬਹੁਤੀ ਦੇਰ ਨਾ ਪਿਆ ਰਹਿਣ ਦੇਣ ਨਾਲ ਦੀ ਨਾਲ ਚੁਕਵਾ ਦੇਣ ਇਹ ਬੇਨਤੀ ਹੈ ਮਾਨ ਸਿੰਘ ਅੱਗੇ ਕਿਉਂ ਦੁਕਾਨਦਾਰਾਂ ਦਾ ਨੁਕਸਾਨ ਨਾ ਹੋਵੇ ਬਿਲਕੁਲ ਠੀਕ ਕਿਉਂ ਸਾਰੀ ਮਾਰਕੀਟ ਦੁਕਾਨਦਾਰ ਨੇ ਕੰਮ ਕਰਨ ਵਾਲਿਆਂ ਦੇ ਨਾਲ ਦੀ ਨਾਲ ਪੈ ਪਾਈ ਜਵੇ ਨਾਲ ਦੀ ਨਾਲ ਸਫਾਈ ਹੋਈ ਜਵੇ ਕਈ ਵਾਰ ਇਹ ਵੀ ਹੁੰਦਾ ਵੀ ਗਿੱਲਾ ਹੁੰਦਾ ਜੀ ਗਿੱਲੇ ਨੂੰ ਚੱਕੜਾ ਥੋੜਾ ਜਿਹਾ ਮੁਸ਼ਕਿਲ ਹੁੰਦਾ ਚਲੋ ਉਹ ਤਾਂ ਮਜਬੂਰੀ ਹੈ ਇੱਕ ਜੇ ਮੀਂਹ ਪਾ ਜਾ ਤਾਂ ਜੇ ਮੀਂਹ ਨਾ ਹੋਵੇ ਤਾਂ ਉਸ ਵੇਲੇ ਸਾਰੀ ਸਫਾਈ ਨਾਲ ਦੀ ਨਾਲ ਹੋਣੀ ਚਾਹੀਦੀ ਹੈ ਇਹ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਦਾ ਜਰੂਰ ਕਮੇਟੀ ਵਾਲਿਆਂ ਨੂੰ ਨਾਲ ਦੀ ਨਾਲ ਕਹਿਣ ਆਮ ਆਪ ਪਾਰਟੀ ਵੱਲੋਂ ਜੋ ਇਹ ਪਰਾਲਾ ਕੀਤਾ ਗਿਆ ਉਸ ਬਾਰੇ ਤੁਸੀਂ ਕੀ ਕਹਿਣਾ ਚਾਹਦੇ ਹੋ ਕਿਉਂਕਿ ਕਾਫੀ ਨਰਕ ਬਣੀ ਹੋਈ ਸੀਗੀ ਹੈ ਦੇਖੋ ਜੀ ਬਹੁਤ ਸਲਾਘਾ ਜੋ ਪਾਰਟੀ ਹੈ ਮਤਲਬ ਕਿ ਉਪਰਾਲਾ ਅਸੀਂ ਕੋਈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਹਾਂ ਕੋਈ ਅਗਲੀ ਦਲ ਨਹੀਂ ਕੋਈ ਉਹ ਨਹੀਂ ਹੈ ਅਸੀਂ ਤਾਂ ਇਹ ਚਾਹ ਰਹੇ ਹਾਂ ਵੀ ਇਹ ਮਾਰਕੀਟ ਦਾ ਭਲਾ ਹੋ ਰਿਹਾ ਬਹੁਤ ਚਿਰਾਂ ਤੋਂ ਲਮਕਿਆ ਆਉਂਦਾ ਸੀ ਇਹ ਪ੍ਰੋਜੈਕਟ ਬਹੁਤ ਵੇਲੇ ਅਸੀਂ ਬੇਨਤੀ ਕਰ ਲਈ ਸੀ ਸਾਡੀ ਮਿਹਨਤ ਕਿਸੇ ਨੇ ਮੰਨੀ ਸੀ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆਂ ਮਾਰਕੀਟ ਵੱਲੋਂ ਬਹੁਤ ਹੀ ਧੰਨਵਾਦ ਕਰਦੇ ਆਂ ਦੇ ਲੋ ਜਿਹੜਾ ਇਹ ਪਾਈਪਾ ਪਵਾ ਰਹੇ ਆਂ ਬਾਈ ਜੀ ਦਾ ਖਾਲਸਾ ਬਾਈ ਜੀ ਆਪਣਾ ਨਾਮ ਕੀ ਹੈ ਤੇ ਆਪਣੀ ਦੁਕਾਨ ਕਿੱਥੇ ਹੈ ਮੈਂ ਸਿਸਵਾ ਰੋਡ ਤੇ ਦਰਸ਼ਨ ਟੀਵੀ ਸੈਂਟਰ ਤੋਂ ਕਰਾਲੀ ਸਾਡੀ ਡੇਟ ਤੋਂ ਸਮੱਸਿਆ ਸੀ ਕਿ ਕੰਦੇ ਨਾਲ ਵੀ ਤੇ ਆ ਜਾਵਾਂ ਵੀ ਪਾਟਸ਼ੇ ਜੋ ਮਾਦਾ ਕੀਤਾ ਸੀਗਾ ਉਹਨੂੰ ਪੂਰਾ ਕਰਤਾ ਕੰਮ ਸ਼ੁਰੂ ਹੋ ਗਿਆ ਕੀ ਕਹਿਣਾ ਕਰੀ ਬੜਾ ਧੰਨਵਾਦੀ ਆ ਮੈਂ ਬੀਬੀ ਅਨਮੋਲ ਗਗਨ ਮਾਨ ਜੀ ਦਾ ਬਾਪੂ ਜੀ ਆਏ ਆ ਕਰਾਲੀ ਇਹਨਾਂ ਨੇ ਉਦਘਾਟਨ ਕੀਤਾ ਔਰੇ ਆ ਕੇ ਇਹ ਜੇ ਪਾਈਪ ਪੈ ਜਵੇ ਤਾਂ ਬਹੁਤ ਦੇਰ ਤੋਂ ਅਸੀਂ ਬੜੇ ਲੰਬੇ ਸਮੇਂ ਤੋਂ ਕੁਝ ਦੁਕਾਨਾਂ ਦੇ ਮੁਰੇ ਤੇ ਸਲੇਬਾਂ ਬੱਟ ਕੇ ਸਫਾਈ ਹੋ ਜਾਂਦੀ ਸੀ ਪੂਰਾ ਨਾਲਾ ਕਦੇ ਸਾਫ਼ ਨਹੀਂ ਦਾ ਹੁੰਦਾ ਇਸ ਕਰਕੇ ਇਹ ਨਾਲਾ ਕਦੇ ਚੱਲਿਆ ਹੀ ਨਹੀਂ ਵਾਸਤਵ ਚ ਜਦੋਂ ਵੀ ਬਾਰਿਸ਼ ਹੁੰਦੀ ਸੀ ਤਾਂ ਦੁਕਾਨਦਾਰਾਂ ਨੂੰ ਇਹ ਖਤਰਾ ਹੋ ਜਾਂਦਾ ਤਾਂ ਵੀ ਦੁਕਾਨਾਂ ਦੇ ਅੰਦਰ ਪਾਣੀ ਵੜ ਜਾਣਾ ਔਰ ਕਈ ਵਾਰ ਦੁਕਾਨਾਂ ਦੇ ਅੰਦਰ ਪਾਣੀ ਵੜਿਆ ਵੀ ਹੈ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤਾਂ ਇਹ ਜੇ ਉਪਰਾਲਾ ਜਿਹੜਾ ਸ਼ੁਰੂ ਹੋਇਆ ਇਹਦੇ 'ਚ ਕੋਈ ਰੋਕ ਟੋਕ ਨਾ ਆਵੇ ਜੇ ਇਹ ਹੋ ਜਵੇ ਸਿਰੇ ਚੜ ਜਵੇ ਤਾਂ ਕੁਰਾਲੀ ਦਾ ਬਹੁਤ ਬਹੁਤ ਇਹ ਕਿ ਸਫਾਈ ਅਭਿਆਨ ਦੇ ਵਿੱਚ ਸਾਥ ਮਿਲ ਜੂਗਾ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹਨੂੰ ਪੂਰਾ ਕਰਾਉਣ ਦੇ ਵਿੱਚ ਨੰਦੀਪਾਲ ਜੀ ਨੇ, ਬਹਾਦਰ ਜੀ ਨੇ, ਰੂੜਾ ਜੀ ਨੇ ਸਾਰਿਆਂ ਨੇ ਬੜੀ ਮਿਹਰ ਕੀਤੀ ਹੈ। ਜੇ ਇਹ ਪੂਰਨ ਹੋ ਜਵੇ ਕੰਮ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਅੜਚਣ ਨਾ ਆਵੇ ਤਾਂ ਅਸੀਂ ਬੜੇ ਭਾਗਾਂ ਵਾਲੇ ਹੋਵਾਂਗੇ ਸਿਸਮਾ ਰੋਡ ਵਾਸੀ। ਜਿਹੜੇ ਕੋਈ ਅੜਚਣ ਆ ਪਾਉਂਦੇ ਐ ਉਹ ਕੀ ਕਹਿਣਾ ਚਾਹੁੰਦੇ ਹੋ? ਦੇਖੋ ਇਹ ਮੇਰੇ ਹਿਸਾਬ ਨਾਲ ਸ਼ਹਿਰ ਦੇ ਵਿਕਾਸ ਵਾਸਤੇ ਹੋ ਰਿਹਾ ਹੈ। ਸ਼ਹਿਰ ਦੇ ਵਿੱਚ ਜੇ ਕੋਈ ਕੰਮ ਕਰਿਆ ਜਾ ਰਿਹਾ ਹੈ ਤਾਂ ਉਹ ਪੂਰੇ ਸ਼ਹਿਰ ਦੀ ਭਲਾਈ ਵਾਸਤੇ ਹੈ ਮੈਂ ਹੱਥ ਵਨ ਕੇ ਧੰਨਵਾਦ ਕਰਦਾ ਵੀ ਉਹ ਇਸ ਤਰ੍ਹਾਂ ਦੀ ਅੜਚਣ ਨਾ ਪਾਣ ਕਿਸੇ ਕਿਸਮ ਦੀ